ਅੱਜ ਜਿਹੜਾ ਗਿਆਨ ਇਸ ਬਾਲਕ ਕੋਲੋਂ ਮਿਲਿਆ, ਪਰਮੇਸ਼ਰ ਸਮੁੰਦਰ ਦੀ ਨਿਆਈ ਹੈ, ਉਹਦੇ ਗੁਣ ਸਮੁੰਦਰ ਦੀ ਨਿਆਈ ਨੇ। ਮੈਂ ਆਪਣੇ ਬੌਧਿਕ ਤਲ ਦੇ ਉੱਤੇ ਆ ਕੇ ਉਹਦਾ ਅੰਤ ਪਾਉਣਾ ਚਾਹੁੰਦਾ, ਪਰ ਨਹੀਂ ਅੰਤ ਪਾਇਆ ਜਾ ਸਕਦਾ, ਫੇਰ ਰਹਿ ਜਾਂਦੇ ਨੇ। ਜਿੰਨੀ ਵਾਰ ਕੋਸ਼ਿਸ਼ ਕਰਦਾ ਓਨੀ ਵਾਰ ਬਾਹਰ ਰਹਿ ਜਾਂਦੇ ਨੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਬੜੇ ਪਿਆਰੇ ਬਚਨ ਕੀਤੇ। ਉਹ ਕਹਿੰਦੇ ਮਨੁੱਖ ਕੋਲੇ ਇਹ ਬੁੱਧੀ ਰੂਪੀ ਕਟੋਰਾ ਸੀ, ਇਹਨੇ ਇਸ ਬੁੱਧੀ ਰੂਪੀ ਕਟੋਰੇ ਨੂੰ ਆਪਣੇ ਹੱਥਾਂ ਵਿੱਚ ਫੜਿਆ। ਜਿੱਥੋਂ ਵੀ ਗਿਆਨ ਮਿਲਦਾ ਸੀ ਇਹ ਆਪਣੇ ਕਟੋਰੇ ਨੂੰ ਲੈ ਕੇ ਉੱਥੇ ਉੱਥੇ ਗਿਆ। ਹਰ ਇੱਕ ਨੇ ਜਿੰਨਾ ਉਹਦੇ ਕੋਲ ਗਿਆਨ ਸੀ ਉਸ ਕਟੋਰੇ ਵਿੱਚ ਪਾਇਆ। ਫਿਰ ਜਦੋਂ ਕਾਫੀ ਗਿਆਨ ਇਕੱਠਾ ਹੋ ਗਿਆ, ਮਨ 'ਚ ਵਿਚਾਰ ਆਈ ਵੀ ਹੁਣ ਤੇ ਮੈਂ ਬੜਾ ਵਿਦਵਾਨ ਬਣ ਗਿਆ, ਹੁਣ ਤੇ ਦੁਨੀਆ 'ਚ ਬੜਾ ਮੇਰਾ ਨਾਮ ਹੋ ਗਿਆ, ਹੁਣ ਕਿਉਂ ਨਾ ਮੈਂ ਇਹ ਬੁੱਧੀ ਰੂਪੀ ਕਟੋਰਾ ਲੈ ਕੇ ਗੁਰੂ ਦੇ ਚਰਨਾਂ ਵਿੱਚ ਜਾਵਾਂ, ਸੱਚੇ ਪਾਤਸ਼ਾਹ ਖੁਸ਼ ਹੋਣਗੇ। ਭਾਈ ਨੰਦ ਲਾਲ ਜੀ ਵੀ ਆਏ ਸਨ ਕਿ ਸੱਚੇ ਪਾਤਸ਼ਾਹ ਮੈਂ ਬੜਾ ਵਿਦਵਾਨ ਆ, ਤੇ ਮਨ 'ਚ ਸੀ ਵੀ ਖੁਸ਼ ਹੋਣਗੇ ਮੈਨੂੰ ਮੇਰੀ ਵਿਦਵਤਾ ਦੇਖ ਕੇ, ਮੇਰਾ ਗਿਆਨ ਦੇਖ ਕੇ। ਭਾਈ ਵੀਰ ਸਿੰਘ ਜੀ ਨੇ ਬੜੇ ਪਿਆਰੇ ਬਚਨ ਕੀਤੇ। ਉਹ ਕਹਿੰਦੇ ਸਿਰ ਕਚਕੌਲ ਬਣਾ ਹੱਥ ਲੀਤਾ, ਪੜਿਆ ਦੁਆਰੇ ਫਿਰਿਆ। ਸਿਰ ਦਾ ਇੱਕ ਲੋਟਾ ਬਣਾ ਲਿਆ ਮੰਗਣ ਵਾਲਾ, ਹੱਥ 'ਚ ਫੜ ਲਿਆ ਉਹਨੂੰ ਤੇ ਪੜਿਆਂ ਦੇ ਦੁਆਰੇ ਉੱਤੇ ਮੈਂ ਫਿਰਦਾ ਰਿਹਾ। ਸਿਰ ਕਚਕੌਲ ਬਣਾ ਹੱਥ ਲੀਤਾ, ਪੜਿਆਂ ਦੁਆਰੇ ਫਿਰਿਆ, ਮੰਗ ਮੰਗ ਟੁੱਕੜ ਇਸ ਵਿੱਚ ਪਾਏ, ਤੁੰਨ ਤੁੰਨ ਇਸ ਨੂੰ ਭਰਿਆ। ਕਹਿੰਦੇ ਮੰਗ ਮੰਗ ਕੇ ਗਿਆਨ ਦੇ ਟੁਕੜੇ ਇਹਦੇ ਵਿੱਚ ਪਾਉਂਦਾ ਰਿਹਾ। ਮਸਕੀਨ ਸਾਹਿਬ ਕਹਿੰਦੇ ਵੀ ਦੂਜਿਆਂ ਦਾ ਗਿਆਨ ਤੇ ਬੜਾ ਰੱਖਦਾ ਹੈ, ਆਪਣਾ ਵੀ ਗਿਆਨ ਦੱਸਣਾ, ਤੇਰਾ ਅਨੁਭਵ ਕੀ ਹੈ? ਆਪਾਂ ਵੀ ਕਈ ਵਾਰੀ ਮੇਰੇ ਵਰਗੇ ਸਟੇਜ ਤੋਂ ਫਲਾਨਾ ਵਿਦਵਾਨ ਇਹ ਕਹਿੰਦਾ, ਫਲਾਨਾ ਇਹ ਕਹਿੰਦਾ, ਫਲਾਨਾ ਇਹ ਕਹਿੰਦਾ, ਉਹ ਤੇਰਾ ਅਨੁਭਵ ਕਿੱਥੇ ਕੁ ਪਹੁੰਚਿਆ ਹੈ? ਤੇਰਾ ਆਪਣਾ ਸਵੈ ਪੜਚੋਲ, ਆਪਣੀ ਪਹੁੰਚ ਕਿੱਥੇ ਤੱਕ ਹੋਈ ਹੈ? ਵਿਦਵਾਨਾਂ ਨੇ ਤੇ ਕਰਤੀ ਪਹੁੰਚ, ਪਰ ਤੇਰਾ ਅਨੁਭਵ ਕਿੱਥੇ ਤੱਕ ਗਿਆ? ਗੱਲ ਤੇ ਇੱਥੇ ਨਿਬੜਨੀ ਹੈ ਨਾ, ਦੂਜਿਆਂ ਦਾ ਤਾਂ ਫਿਰ ਸਿਰ ਤੇ ਭਾਰ ਹੀ ਚੱਕੀ ਫਿਰਦਾ ਹੈ। ਕਹਿੰਦੇ ਮੰਗ ਮੰਗ ਟੁਕੜ ਇਸ ਵਿੱਚ ਪਾਏ, ਤੁੰਨ ਤੁੰਨ ਇਸ ਨੂੰ ਭਰਿਆ, ਭਰਿਆ ਵੇਖ ਆਫਰਿਆ, ਸਾਮੈ ਜਾਣਾ ਪੰਡਿਤ ਹੋਇਆ। ਕਹਿੰਦੇ ਜਦੋਂ ਭਰ ਗਿਆ ਨਾ ਮੈਂ ਆਫਰ ਗਿਆ, ਮੈਂ ਗਿਆਨ ਵੀ ਮੈਂ ਬੜਾ ਵੱਡਾ ਗਿਆਨੀ ਬਣ ਗਿਆ, ਮੈਂ ਉੱਚਾ ਹੋ ਹੋ ਤੁਰਿਆ। ਕਹਿੰਦੇ ਉੱਚਾ ਹੋ ਹੋ ਕੇ ਤੁਰਦਾ ਮੈਂ ਸੰਗਤ ਦੇ ਵਿੱਚ, ਲੈ ਮੈਂ ਗਿਆਨਾ ਸੂ, ਕਮਾਲ ਹੈ ਕਿ ਮੇਰੇ ਵਰਗਾ ਗਿਆਨ ਹੀ ਕਿਸੇ ਕੋਲ ਨਹੀਂ।
ਮੰਗ ਫੇਰ ਕਹਿੰਦੇ ਭਰਿਆ ਵੇਖ ਆਪਰਿਆ ਸਾ ਮੈਂ ਜਾਣਾ ਪੰਡਿਤ ਹੋਇਆ, ਟਿਕੇ ਨਾ ਪੈਰ ਜ਼ਮੀਨ ਤੇ ਮੇਰਾ ਉੱਚਾ ਹੋ ਹੋ ਤੁਰਿਆ। ਕਹਿੰਦੇ ਜ਼ਮੀਨ ਉੱਤੇ ਮੇਰਾ ਪੈਰ ਨਹੀਂ ਟਿਕਦਾ ਸੀ, ਮੇਰੀ ਤੋਰ ਵੀ ਵੱਖਰੀ, ਮੇਰਾ ਵੇਖਣ ਦਾ ਅੰਦਾਜ਼ ਵੀ ਵੱਖਰਾ, ਮੇਰਾ ਬੋਲਣ ਦਾ ਅੰਦਾਜ਼ ਵੀ ਵੱਖਰਾ, ਸਾਰਾ ਕੁਝ ਹੀ ਵੱਖਰਾ ਹੋ ਗਿਆ। ਤੇ ਆਇਆ ਮੈਂ ਗੁਰੂ ਦੀ ਖੁਸ਼ੀ ਲੈਣ ਕਿ ਸੱਚੇ ਪਾਤਸ਼ਾਹ ਖੁਸ਼ ਹੋਣਗੇ ਸਾਰਾ ਕੁਝ ਦੇਖ ਕੇ ਕਿ ਬੜਾ ਵੱਡਾ ਗਿਆਨ ਸੂ ਬਣ ਕੇ ਆਇਆ। ਕਹਿੰਦੇ ਟਿਕੇ ਨਾ ਪੈਰ ਜ਼ਮੀਨ ਤੇ ਮੇਰਾ ਉੱਚਾ ਹੋ ਹੋ ਤੁਰਿਆ। ਇੱਕ ਦਿਨ ਇਹ ਕਚਕੌਲ ਲੈ ਗਿਆ ਮੁਰਸ਼ਿਦ ਮੂਹਰੇ ਧਰਿਆ। ਇੱਕ ਦਿਨ ਕਹਿੰਦੇ ਕਟੋਰਾ ਗੁਰੂ ਦੇ ਚਰਨਾਂ ਵਿੱਚ ਮੈਂ ਲੈ ਗਿਆ ਤੇ ਉਹਦੇ ਅੱਗੇ ਰੱਖ ਦਿੱਤਾ, ਸੱਚੇ ਪਾਤਸ਼ਾਹ ਆਹ ਵੇਖੋ ਮੈਂ ਕਿੰਨਾ ਗਿਆਨ ਇਕੱਠਾ ਕਰਕੇ ਲੈ ਕੇ ਆਇਆ। ਪਰ ਕਹਿੰਦੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਜਦੋਂ ਗੁਰੂ ਨੇ ਖੁਸ਼ ਹੋਣ ਦੀ ਜਗ੍ਹਾ ਮੈਨੂੰ ਇਹ ਗੱਲ ਆਖੀ, ਜੋਠ ਜੋਠ ਕਰ ਉਸ ਉਲਟਾਇਆ ਖਾਲੀ ਸਾਰਾ ਕਰਿਆ। ਉਹ ਕਹਿੰਦੇ ਜੋਠ ਚੱਕੀ ਫਿਰਦਾ ਹੈ,
ਵਾਹਿਗੁਰੂ,
ਤੇਰਾ ਤੇ ਕੁਛ ਵੀ ਨਹੀਂ ਇਹਦੇ ਵਿੱਚ। ਕਦੇ ਕਿਸੇ ਦੀ ਜੂਠ ਚੱਕ ਲਈ, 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 ਤੇਰਾ ਤੇ ਕੁਛ ਵੀ ਨਹੀਂ ਇਹਦੇ ਵਿੱਚ। ਸੱਚੇ ਪਾਤਸ਼ਾਹ ਕਹਿੰਦੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਮੈਂ ਇਹ ਜੂਠ ਹੀ ਚੱਕੀ ਫਿਰਦਾ ਸਾਰੀ ਜ਼ਿੰਦਗੀ। ਜੋਠ ਜੋਠ ਕਰ ਉਸ ਉਲਟਾਇਆ ਖਾਲੀ ਸਾਰਾ ਕਰਿਆ। ਗੁਰੂ ਸਾਹਿਬ ਨੇ ਬਚਨ ਕੀਤੇ ਉਹ ਖਾਲੀ ਕਰ ਦੇ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਹੱਛਾ ਹੋਇਸੀ, ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ, ਮਤ ਕੋ ਜਾਣੇ ਜਾਏ ਅੱਗੇ ਪਾਇਸੀ, ਜਿਹੇ ਕਰਮ ਕਮਾਏ ਤੇਹਾ ਹੋਇਸੀ। ਹੁਣ ਕਹਿੰਦੇ ਮਲ ਮਲ ਕੇ ਫਿਰ ਧੋਤਾ ਇਸ ਨੂੰ ਮੈਲ ਇਲਮ ਦੇ ਲਾਹੀ। ਗੁਰੂ ਸਾਹਿਬ ਨੇ ਕੀ ਕੀਤਾ, ਇਹਨੂੰ ਫਿਰ ਮਲ ਮਲ ਕੇ ਧੋਤਾ, ਮਾਂਜਿਆ ਇਹਨੂੰ। ਇਹਦੇ ਤੇ ਜਿਹੜੀ ਇਲਮ ਦੀ ਮੈਲ ਲੱਗੀ ਸੀ, ਗਿਆਨ ਦੀ ਮੈਲ ਲੱਗੀ ਹੋਈ ਸੀ ਨਾ, ਧੋਤੀ ਸਾਰੀ ਦੀ ਸਾਰੀ। ਵੇਖੋ ਇਹ ਕਚਕੌਲ ਕਮਲ ਵਾਂਗ ਫਿਰ ਖਿੜਿਆ। ਕਹਿੰਦੇ ਭਾਵੇਂ ਹੁਣ ਗਿਆਨ ਨਹੀਂ, ਪਰ ਜਿਹੜਾ ਖਿੜਾਓ ਹੁਣ ਅੰਦਰ ਹੈ ਨਾ, ਹੁਣ ਬੋਝ ਨਹੀਂ ਹੁਣ, ਕਿਉਂਕਿ ਗੁਰੂ ਗ੍ਰੰਥ ਸਾਹਿਬ ਰੂਪੀ ਗਿਆਨ ਦੇ ਸਮੁੰਦਰ ਦੇ ਵਿੱਚ ਮੇਰਾ ਕਟੋਰਾ ਸਮਾ ਗਿਆ। ਇਹ ਸਾਡਾ ਜੀਵਨ ਦਾ ਪੱਖ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਇੱਕ ਬਹਿਬਲ ਨਗਰ ਦੇ ਵਿੱਚ ਗਏ। ਹੁਣ ਕੁਝ ਲੇਟ ਹੋਣ ਕਰਕੇ ਉਸ ਨਗਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪਹੁੰਚੇ, ਲੰਗਰ ਦਾ ਪ੍ਰਬੰਧ ਨਾ ਹੋਣ ਕਰਕੇ ਉਸ ਨਗਰ ਵਾਲਿਆਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰੋ, ਅੱਜ ਸਾਰੇ ਸਿੱਖਾਂ ਨੂੰ ਸਾਡੇ ਘਰਾਂ ਵਿੱਚ ਭੇਜ ਦਿਓ, ਅਸੀਂ ਸਾਰੇ ਕੁਝ ਕੁਝ ਸਿੱਖ ਇਕੱਠੇ ਹੋ ਕੇ ਲੈ ਜਾਂਦੇ ਹਾਂ ਸੇਵਾ ਕਰਨ ਲਈ, ਬਈ ਹਰੇਕ ਨੂੰ ਲੰਗਰ ਛਕਾ ਦਿਆਂਗੇ ਜਿੱਦਾਂ ਦਾ ਸਾਡੇ ਕੋਲ ਹੈ ਸਰਦਾ ਪੁੱਜਦਾ। ਸਤਿਗੁਰੂ ਜੀ ਖੁਸ਼ ਹੋਏ। ਇੱਕ ਪਰਿਵਾਰ ਨੇ ਸਤਿਗੁਰਾਂ ਲਈ ਭੋਜਨ ਲਿਆਂਦਾ, ਬਾਕੀ ਕੋਈ ਦੋ ਸਿੰਘ ਲੈ ਗਿਆ, ਕੋਈ ਚਾਰ ਸਿੰਘ ਲੈ ਗਿਆ, ਕੋਈ ਛੇ ਸਿੰਘ ਲੈ ਗਿਆ। ਉਹਨਾਂ ਵਿੱਚ ਇੱਕ ਬੜਾ ਗਰੀਬ ਜਿਹਾ ਸਿੱਖ ਸੀਗਾ।
ਹੁਣ ਉਹਦੇ ਮਨ 'ਚ ਵੀ ਚਾਅ ਪੈਦਾ ਹੋਇਆ, ਸਾਰੀ ਸੇਵਾ ਲੈ ਰਹੇ ਨੇ ਤੇ ਮੈਂ ਵਾਂਝਾ ਹੀ ਨਾ ਰਹਿ ਜਾਂ। ਅਸਲ 'ਚ ਗਰੀਬ ਉਹ ਨਹੀਂ ਜਿਹਦੇ ਅੰਦਰ ਭਾਵਨਾ ਹੈ ਸੇਵਾ ਦੀ। ਗਰੀਬ ਉਹ ਹੈ ਜਿਹਦੇ ਕੋਲ ਹੁੰਦਿਆਂ ਸੁਣਿਆ ਸਾਰਾ ਕੁਝ, ਪਰ ਮਨ ਦੇ ਵਿੱਚ ਭਾਵਨਾ ਨਹੀਂ ਹੈ ਕਿ ਮੈਂ ਸੇਵਾ ਕਰਾਂ। ਹੈ ਸਾਰਾ ਕੁਝ, ਪਰ ਚਾਹੁੰਦਾ ਨਹੀਂ ਕਿ ਮੈਂ ਸੇਵਾ ਵਿੱਚ ਕੁਝ ਲਾਵਾਂ। ਅਸਲ ਉਹ ਗਰੀਬ ਹੈ। ਕਹਿੰਦੇ ਜਿਨ ਕੇ ਪੱਲੇ ਧਨ ਵਸੈ ਤਿਨ ਕਾ।